तू तो चमका रहा है गाड़ी चमका क्या रहा है यार गाड़ी चमका रही है माथोर सोट ਆਹ ਦਰੂਗਾ ਜੀ ਦੀ ਗੁੰਡਾਗਰਦੀ ਵੇਖ ਲੋ ਦਰਅਸਲ ਇੱਕ ਡਾਕਟਰ ਦੀ ਕਾਰ ਜੋ ਕਿ Google Map ਦੇ ਜ਼ਰੀਏ ਇੱਕ ਗਲਤ ਰਸਤੇ ਤੇ ਆ ਜਾਂਦੀ ਹੈ ਵਨ ਵੇ ਤੇ ਪਹੁੰਚ ਜਾਂਦੀ ਹੈ ਤੇ ਉਹ ਡਾਕਟਰ ਆਪਣੀ ਗਲਤੀ ਵੀ ਮੰਨਦਾ ਤੇ ਉਸਦੇ ਵੱਲੋਂ ਫਾਈਨ ਭਰਨ ਦੀ ਵੀ ਗੱਲ ਆਖੀ ਜਾਂਦੀ ਹੈ ਪਰ ਉਧਰ ਖਾਕੀ ਵਰਦੀ ਦੇ ਵਿੱਚ ਮੌਜੂਦ ਇਹ ਸਾਹ ਵੇਖੋ ਕਿਵੇਂ ਸਿਰਫ ਫਾਈਨ ਨਹੀਂ ਕਰਦੇ ਬਲਕਿ ਉੱਥੇ ਗਾਲੀ ਗਲੂਚ ਤੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਨੇ ਹਾਲਾਂਕਿ ਕਈ ਵਾਰ Google Map ਦੇ ਜ਼ਰੀਏ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਪਰ ਗਲਤੀ ਹੋਣ ਤੋਂ ਬਾਅਦ ਵੇਖੋ ਸ਼ਖਸ ਗਲਤੀ

जो फाइन होगा आप फाइन बोल सकते हैं ना बदतमीजी नहीं कर सकते हैं आप बदतमीजी नहीं कर सकते हैं रुपया खाना चलना चाहता हूँ अरे तू चमका रहा है गाड़ी तो चमका तो तो क्या रहा है यार गाड़ी चमका रहा है माथा चोट ਆਹ ਦਰੂਗਾ ਜੀ ਜੀ ਗੁੰਡਾਗਰਦੀ ਵੇਖ ਲੋ ਦਰਅਸਲ ਇੱਕ ਡਾਕਟਰ ਦੀ ਕਾਰ ਜੋ ਕਿ Google Map ਦੇ ذریعے ਇੱਕ ਗਲਤ ਰਸਤੇ ਤੇ ਆ ਜਾਂਦੀ ਹੈ ਵਨ ਵੇ ਤੇ ਪਹੁੰਚ ਜਾਂਦੀ ਹੈ ਤੇ ਉਹ ਡਾਕਟਰ ਆਪਣੀ ਗਲਤੀ ਵੀ ਮੰਨਦਾ ਹੈ ਤੇ ਉਸਦੇ ਵੱਲੋਂ ਫਾਈਨ ਭਰਨ ਦੀ ਵੀ ਗੱਲ ਆਖੀ ਜਾਂਦੀ ਹੈ ਪਰ ਉਧਰ ਖਾਕੀ ਵਰਦੀ ਦੇ ਵਿੱਚ ਮੌਜੂਦ ਇਹ ਸਾਹ ਵੇਖੋ ਕਿਵੇਂ ਸਿਰਫ ਫਾਈਨ ਨਹੀਂ ਕਰਦੇ ਬਲਕਿ ਉੱਥੇ ਗਾਲੀ ਗਲੂਚ ਤੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਨੇ ਹਾਲਾਂਕਿ ਕਈ ਵਾਰ Google Map ਦੇ ذریعے ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਪਰ ਗਲਤੀ ਹੋਣ ਤੋਂ ਬਾਅਦ ਵੇਖੋ ਸ਼ਖਸ ਗਲਤੀ

जो फाइन होगा आप फाइन बोल सकते हैं ना बदतमीजी नहीं कर सकते हैं आप बदतमीजी नहीं कर सकते हैं अरे तू तो चमका रहा है गाड़ी चमका क्या रहा है यार गाड़ी चमका रही है माथो सोट ਆਹ ਦਰੂਗਾ ਜੀ ਦੀ ਗੁੰਡਾਗਰਦੀ ਵੇਖ ਲੋ ਦਰਅਸਲ ਇੱਕ ਡਾਕਟਰ ਦੀ ਕਾਰ ਜੋ ਕਿ Google Map ਦੇ ਜ਼ਰੀਏ ਇੱਕ ਗਲਤ ਰਸਤੇ ਤੇ ਆ ਜਾਂਦੀ ਹੈ ਵਨ ਵੇ ਤੇ ਪਹੁੰਚ ਜਾਂਦੀ ਹੈ ਤੇ ਉਹ ਡਾਕਟਰ ਆਪਣੀ ਗਲਤੀ ਵੀ ਮੰਨਦਾ ਤੇ ਉਸਦੇ ਵੱਲੋਂ ਫਾਈਨ ਭਰਨ ਦੀ ਵੀ ਗੱਲ ਆਖੀ ਜਾਂਦੀ ਹੈ ਪਰ ਉਧਰ ਖਾਕੀ ਵਰਦੀ ਦੇ ਵਿੱਚ ਮੌਜੂਦ ਇਹ ਸਾਹ ਵੇਖੋ ਕਿਵੇਂ ਸਿਰਫ ਫਾਈਨ ਨਹੀਂ ਕਰਦੇ ਬਲਕਿ ਉੱਥੇ ਗਾਲੀ ਗਲੂਚ ਤੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਨੇ ਹਾਲਾਂਕਿ ਕਈ ਵਾਰ Google Map ਦੇ ਜ਼ਰੀਏ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਪਰ ਗਲਤੀ ਹੋਣ ਤੋਂ ਬਾਅਦ ਵੇਖੋ ਸ਼ਖਸ ਗਲਤ

जो फाइन होगा आप फाइन बोल सकते हैं ना बदतमीजी नहीं कर सकते हैं आप बदतमीजी नहीं कर सकते हैं